ਨੌ ਵਜੇ ਦਾ ਧਰਨਾ ਲੱਗਿਆ ਹੋਇਆ ਤੇ ਟਾਈਮ ਦੇਖੋ ਦੋ ਵੱਜ ਗਏ, ਪੰਜ ਘੰਟੇ ਹੋ ਗਏ। ਪੰਜਾਬ ਦੇ ਹਾਲਾਤ ਦੇਖੋ, ਚਾਹੇ ਕਿਹੜੀ ਮਰਜ਼ੀ ਮੀਡੀਆ, ਚਾਹੇ ਉਹ ਨੈਸ਼ਨਲ ਮੀਡੀਆ, ਚਾਹੇ ਕੇਜੀ ਮੀਡੀਆ ਜਾਂ ਗੋਦੀ ਮੀਡੀਆ, ਲੈ ਦੋ ਚਾਰ ਕੋਈ ਇੱਕ ਦੋ ਚੈਨਲ ਤੋਂ ਬਿਨਾਂ ਕੋਈ ਨਹੀਂ ਪਹੁੰਚਿਆ ਪੰਜ ਘੰਟੇ। ਲੈ ਇੱਥੇ ਕੋਈ ਮਾੜੀ ਜਿਹੀ ਕੋਈ ਛੋਟੀ ਜਿਹੀ ਕੋਈ ਗੱਲ ਹੋ ਜੇ, ਬਿਨਾਂ ਮਤਲਬ ਜਿਹਦਾ ਕੋਈ ਤੁੱਕ ਨਹੀਂ ਬਣਦੀ। ਇਹ ਗਿਲਾ ਮੇਰਾ ਮੀਡੀਆ ਨਾਲ ਕਿ ਤੁਸੀਂ ਵੀ ਪੰਜਾਬ ਦਾ ਨਮਕ ਖਾਂਦੇ ਹੋ, ਇੱਥੇ ਆਓ ਸਾਰੇ। ਮੋਹਾਲੀ ਚੰਡੀਗੜ੍ਹ ਦੀ, ਚੰਡੀਗੜ੍ਹ ਪੰਜਾਬ ਦੀ ਰਾਜਧਾਨੀ ਹੋਵੇ, ਮੋਹਾਲੀ ਚੰਡੀਗੜ੍ਹ 'ਚ ਕੀ ਫਰਕ ਹੈ? ਆ ਸੀਪੀ ਮਾਲ ਦੇ ਕੋਲ ਸਿੰਘ ਸ਼ਹੀਦਾਂ ਗੁਰਦੁਆਰੇ ਏਅਰਪੋਰਟ ਰੋਡ, ਮਤਲਬ ਮੋਹਾਲੀ ਚੰਡੀਗੜ੍ਹ ਦੀ ਜਾਨ ਹੈ, ਪੰਜ ਘੰਟੇ ਤੋਂ ਬੰਦ ਹੈ। ਮੈਨੂੰ ਤਾਂ ਤਕਰੀਬਨ ਦੋ ਘੰਟੇ ਮੈਨੂੰ ਹੋ ਗਏ ਇੱਥੇ ਆਏ ਨੂੰ, ਸਾਨੂੰ ਤਾਂ ਕੋਈ ਇੱਥੇ ਮੀਡੀਆ ਵਾਲਾ ਨਹੀਂ ਦਿਖਿਆ ਹੈਗਾ। ਇਹ ਪੰਜਾਬ ਦੇ ਹਾਲਾਤ ਨੇ। ਇਹ ਗੱਲ ਕੀ ਆ ਕਿ ਪ੍ਰਵਾਸੀਆਂ ਨੇ ਹਮਲਾ ਕੀਤਾ, ਇੱਕ ਬੱਚੇ ਦੀ ਮੌਤ ਹੋਈ, ਇੱਕ ਬੱਚਾ ਸੀਰੀਅਸ ਹੈ ਬਹੁਤ ਜ਼ਿਆਦਾ। ਤੇ ਆਵਾਜ਼ ਇਹਨਾਂ ਦੀ ਗਰੀਬਾਂ ਦੀ ਕੋਈ ਨਹੀਂ ਚੱਕ ਰਿਹਾ, ਕੋਈ ਇਹਨਾਂ ਦੇ ਦੁੱਖ ਨੂੰ ਕੋਈ ਕਿਤੇ ਦਿਖਾਈ ਨਹੀਂ ਰਿਹਾ। ਆ ਸਾਹਮਣੇ ਐਮਐਲਏ ਦਾ ਦਫ਼ਤਰ ਹੈ ਇੱਥੋਂ, ਆ ਸਾਹਮਣੇ ਸੌ ਫੁੱਟ ਵੀ ਨਹੀਂ ਹੈ। ਆ ਪਿੱਛੇ ਇੱਥੇ ਕਹਿੰਦੇ ਬਲਕਾਰ ਸਿੱਧੂ ਰਹਿੰਦਾ ਸੌ, ਉਹ ਵੀ ਨੇੜੇ ਹੀ ਇੱਥੇ।
ਆ ਸਾਹਮਣੇ ਕੋਰਨਰ ਵਾਲੀ ਕੋਠੀ ਉਸੀ ਦੀ ਹੈ।
ਆ ਦੇਖੋ, ਆ ਸਾਹਮਣੇ ਬਲਕਾਰ ਸਿੱਧੂ aam admi party ਦਾ ਐਮਐਲਏ, ਉਹ ਸਾਹਮਣੇ ਕੁਲਵੰਤ ਸਿੰਘ ਮੋਹਾਲੀ ਵਾਲਾ। ਦੋ ਐਮਐਲਏ ਦੀਆਂ ਕੋਠੀਆਂ ਦਫ਼ਤਰ ਸਾਹਮਣੇ ਨੇ, ਬਿਲਕੁਲ ਸਾਹਮਣੇ ਚੌਂਕ 'ਚ ਸਾਰੇ ਗਰੀਬ ਬੈਠੇ ਨੇ ਇਕੱਠੇ ਹੋਏ, ਸਾਰਾ ਪਿੰਡ ਬੈਠਾ, ਕੁੰਬੜਾ ਸੁਹਾਣਾ ਸਾਰੇ ਆ। ਕੋਈ ਨਹੀਂ ਇੱਥੇ ਆ ਰਿਹਾ, ਕੋਈ ਐਮਐਲਏ ਨਹੀਂ, ਕੋਈ ਮੰਤਰੀ ਨਹੀਂ, ਕੋਈ ਪ੍ਰਸ਼ਾਸਨ ਨਹੀਂ।
ਦੇਖੋ, ਅੱਜ ਲਾਅ ਆਰਡਰ ਦੀ ਸਥਿਤੀ ਤੁਹਾਡੇ ਸਾਹਮਣੇ ਹੈ ਕਿ ਅੱਜ ਜਨਾਜ਼ਾ ਨਿਕਲ ਗਿਆ। ਮੋਹਾਲੀ ਵਰਗੇ ਸ਼ਹਿਰ ਦੇ ਵਿੱਚ ਦਿਨ ਦਿਹਾੜੇ ਹੱਤਿਆਵਾਂ ਹੋ ਰਹੀਆਂ ਔਰ ਇਹ ਪਹਿਲੀ ਨਹੀਂ, ਇਸ ਤੋਂ ਪਹਿਲਾਂ ਵੀ ਇਹ ਅੱਜ ਸਾਲ ਕਰੀਬ ਪਹਿਲਾਂ ਇੱਕ ਉੱਥੇ ਹੀ ਪਿੰਡ 'ਚ ਸ- ਕੁੰਬੜੇ ਹੀ ਅਹ, ਸ਼ਰੇਆਮ ਚਾਕੂ ਵੱਜਿਆ ਇੱਕ ਮੁੰਡੇ ਤੇ ਔਰ ਉਹ ਅੱਜ ਮੰਜੇ ਤੇ ਪਿਆ, ਅਹ, ਬੇਹੋਸ਼ ਪਿਆ, ਅੱਜ ਤੱਕ ਸਾਲ ਸਵਾ ਸਾਲ ਹੋ ਗਿਆ। ਅਹ, ਪਰ ਉਸ ਤੋਂ ਬਾਅਦ ਇਹ ਨਵੀਂ ਘਟਨਾ, ਇੱਕ ਪ੍ਰਵਾਸੀਆਂ ਵੱਲੋਂ ਅਹ, ਪਿੰਡ ਦੇ ਨੌਜਵਾਨਾਂ ਨੂੰ ਕਤਲ ਕਰਕੇ ਭੱਜਣਾ ਔਰ ਉਹਨਾਂ ਦਾ ਕੋਈ ਐਡਰੈਸ ਨਾ ਹੋਣਾ, ਉਹਨਾਂ ਦਾ ਕੋਈ ਵੈਰੀਫਿਕੇਸ਼ਨ ਨਾ ਹੋਣਾ, ਇਹ ਸਾਡੀ ਤਰਾਸਦੀ ਹੈ ਕਿ ਇੰਨੇ ਦੇਰ ਤੋਂ ਕੋਈ ਕਿਰਾਏਦਾਰ ਇੱਥੇ ਰਹਿ ਰਿਹਾ, ਉਹਦੀ ਵੈਰੀਫਿਕੇਸ਼ਨ ਨਹੀਂ ਹੋਈ। ਅੱਜ ਪੁਲਿਸ ਉਹਨਾਂ ਨੂੰ ਲੱਭਦੀ ਫਿਰ ਰਹੀ ਹੈ ਕਿ ਉਹ ਹੈ ਕਿੱਥੋਂ ਦੇ, ਪਹਿਲਾਂ ਦਾ ਹੀ ਨਹੀਂ ਪਤਾ। ਸੋ ਇਸ ਕਰਕੇ ਅੱਜ ਮੰਗ ਹੈ, ਸਾਰੇ ਇਲਾਕੇ ਵਾਲੇ ਦੇ ਬੈਠੇ ਆ ਤੇ ਪਿੰਡ ਵਾਲੇ ਬੈਠੇ ਆ ਕਿ ਜਿਹੜੇ ਬੰਦਿਆਂ ਨੇ ਕਤਲ ਕੀਤਾ ਉਹਨਾਂ ਨੂੰ ਅਹ, ਸਲਾਖਾਂ ਦੇ ਪਿੱਛੇ ਅਹ, ਅਹ, ਸੁੱਟਿਆ ਜਾਵੇ ਔਰ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਮਿਲੇ ਤਾਂ ਕਿ ਕੋਈ, ਕਿਉਂਕਿ ਇਹ ਵੀ ਹੋ ਸਕਦਾ ਹੋਰ ਬੈਡੀ ਬੈਡ ਐਲੀਮੈਂਟ ਹੋਣ, ਹੋਰ ਉਹਨਾਂ ਨੇ ਕੋਈ ਇਹੋ ਜਿਹੇ ਕਾਰਨਾਮੇ ਕਰਕੇ ਉਹ ਭੱਜ ਕੇ ਇੱਥੇ ਸ਼ਰਨ ਲਈ ਹੋਵੇ ਉਹਨਾਂ ਨੇ, ਕਿਉਂਕਿ ਇੱਕਦਮ ਕ- ਇੱਕ ਇੱਕ ਨਹੀਂ ਦੂਜਾ ਮੁੰਡਾ ਹੈ ਜਿਹੜਾ ਉਹ ਵਿਚਾਰਾ ਮਰਨ ਕਿਨਾਰੇ ਪਿਆ। ਸੋ ਇਸ ਕਰਕੇ ਅਸੀਂ ਅੱਜ ਪ੍ਰਸ਼ਾਸਨ ਨੂੰ, ਸੁੱਤੇ ਪਏ ਪ੍ਰਸ਼ਾਸਨ ਨੂੰ ਜਗਾਉਣ ਦੇ ਲਈ ਆਏ ਹਾਂ ਕਿ ਤੁਸੀਂ ਸਖਤ ਤੋਂ ਸਖਤ ਐਕਸ਼ਨ ਕਰੋ ਔਰ ਜਿਹੜੇ ਨਜਾਇਜ਼ ਪੀਜੀ ਬਣੇ ਹੋਏ ਇਹਨਾਂ ਦੇ ਖਿਲਾਫ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ।
ਇਹ ਕੱਲ੍ਹ ਸਾਨੂੰ ਇਨਫੋਰਮੇਸ਼ਨ ਆਈ ਸੀ ਅਰਾਊਂਡ ਸੱਤ ਵਜੇ ਦੇ ਕਰੀਬ। ਜਿਹੜੀ ਪੁਲਿਸ ਪਾਰਟੀ ਹੈ, ਵਿਦਇਨ ਦਸ ਮਿੰਟਸ ਅਸੀਂ ਮੌਕੇ ਤੇ ਪਹੁੰਚ ਗਏ ਸੀਗੇ ਤੇ ਉਸੇ ਦੌਰਾਨ ਹੀ ਮਤਲਬ ਕਿ ਇਹਨਾਂ ਦੇ ਬਿਆਨਾਂ ਦੇ ਉੱਤੇ ਅਸੀਂ ਮਤਲਬ ਕਿ ਐਫ ਆਈ ਆਰ ਵੀ ਕੱਲ੍ਹ ਰਾਤ ਨੂੰ ਹੀ ਲੌਂਚ ਕਰਤੀ ਸੀ। ਬੰਦੇ ਜਿਹੜੇ ਹੈਗੇ ਨੇ ਜਿਨ੍ਹਾਂ ਨੇ ਮਰਡਰ ਕੀਤਾ, ਉਹ ਆਇਡੈਂਟੀਫਾਈਡ ਨੇ। ਉਹਨਾਂ ਦੇ ਪਿੱਛੇ ਜਿਹੜੇ ਸਾਡੀਆਂ ਵੱਖ-ਵੱਖ ਟੀਮਾਂ ਨੇ, ਉਹਨਾਂ ਨੂੰ ਅਰੈਸਟ ਕਰਨ ਲਈ ਅਸੀਂ ਆਪਣੀਆਂ ਟੀਮਾਂ ਬਣਾਈਆਂ ਹੋਈਆਂ। ਹਾਂਜੀ।
ਕਾਰਨ ਕੀ ਹੈ ਜੀ ਇਹਦਾ ਲੜਾਈ ਦਾ?
ਇਹ ਪਹਿਲਾਂ ਸਡਨ ਪ੍ਰੋਵੋਕੇਸ਼ਨ ਹੋਈ ਹੈ ਜੀ। ਸਾਈਕਲ ਦੇ ਸਾਈਕਲ ਦੀ ਪਾਰਕਿੰਗ ਦੇ ਪਿੱਛੇ ਪਹਿਲਾਂ ਅ, ਅੱਡ ਮੁੰਡਿਆਂ ਦੇ ਨਾਲ ਇਹਨਾਂ ਦਾ ਰੌਲਾ ਪਿਆ ਤੇ ਉਹਨਾਂ ਦੀ ਭਾਲ ਦੇ ਵਿੱਚ ਇਹ ਇੱਥੇ ਆਏ ਨੇ ਤੇ ਜਿਹੜਾ ਛੱਡ ਛਡਾਉਣ ਦੇ ਵਿੱਚ ਇਹਨਾਂ ਨੂੰ ਮਤਲਬ ਇਹਨਾਂ ਦੀ ਸਟੈਬਿੰਗ ਹੋ ਗਈ।
ਤੇ ਹੁਣ ਕੀ ਕੀ ਇਹਨੂੰ ਭਰੋਸਾ ਦਿੱਤਾ ਕਿ ਕਹਿੰਦੇ ਪੁਲਿਸ ਨਹੀਂ ਕਾਰਵਾਈ ਕਰੇਗੀ, ਰੋਡ ਜਾਮ ਕਰਤਾ ਇਹਨਾਂ ਨੇ।
ਪੁਲਿਸ ਤਾਂ ਆਪਣੇ ਵੱਲੋਂ ਜੀ ਪੂਰੀ ਕਾਰਵਾਈ ਕਰ ਰਹੀ ਹੈ। ਮੌਕੇ ਤੇ ਪਹੁੰਚ ਕੇ ਸਾਰਾ ਮਤਲਬ ਕਿ ਆਪਣਾ ਐਫ ਆਈ ਆਰ ਦਰਜ ਕੀਤੀ ਹੈ, ਟੀਮਾਂ ਬਣੀਆਂ ਨੇ ਸਾਰੇ ਬਣ ਕੇ, ਹ- ਤਕਰੀਬਨ ਤਿੰਨ S H O, C I A incharge, ਉਹ ਵੱਖ-ਵੱਖ ਲੋਕੇਸ਼ਨਸ ਦੇ ਉੱਤੇ ਜਿੱਥੇ ਜਿੱਥੇ ਉਹਨਾਂ ਦੇ ਨਾਲ ਕੰਟੈਕਟਸ ਨੇ, ਉੱਥੇ ਗਏ ਹੋਏ ਨੇ ਤੇ ਅਸੀਂ ਛੇਤੀ ਤੋਂ ਛੇਤੀ ਉਹਨਾਂ ਨੂੰ ਅੱਜ ਉਮੀਦ ਹੈ ਕਿ ਸ਼ਾਮ ਤੱਕ ਉਹਨਾਂ ਨੂੰ ਫੜਨ ਦੀ ਕੋਸ਼ਿਸ਼ ਕਰਾਂਗੇ।
ਸਰ, ਇੱਕ ਇਹਨਾਂ ਦੇ ਘਰਦਿਆਂ ਦਾ ਵੱਲੋਂ ਇਹ ਮੰਗ ਕੀਤੀ ਜਾ ਰਹੀ ਕਿ ਜਿਹੜਾ ਜਿਹੜੇ ਪੀਜੀ 'ਚ ਰਹਿੰਦੇ ਸਨ, ਉਹਨੂੰ ਵੀ ਨਾਮਜ਼ਦ ਕੀਤਾ ਜਾਏ ਐਫ I R.
ਜਿਹੜੇ ਕਿ
ਇਹਦੇ ਜਿਹੜੇ ਮਦਰ ਨੇ, ਉਹ ਗੱਲ ਕਹਿ ਰਹੇ ਨੇ ਕਿ ਜਿਹੜਾ ਜਿਸ ਪੀਜੀ ਤੋਂ ਰਹਿੰਦੇ ਸਨ ਮੁੰਡੇ ਪ੍ਰਵਾਸੀ।
ਜਿਹੜਾ ਪੀਜੀ ਜਿਹੜਾ ਓਨਰ ਹੈਗਾ, ਉਹਦੇ ਖਿਲਾਫ ਅਸੀਂ ਜ਼ਰੂਰ ਮਤਲਬ ਕਿ ਆਪਣਾ ਕਾਰਵਾਈ ਅਮਲ ਚ ਲਿਆ ਰਹੇ ਹਾਂ ਜੀ। ਹਾਂਜੀ।
ਵੈਰੀਫਿਕੇਸ਼ਨ ਹੋਈ ਨਹੀਂ ਸੀ ਸਰ ਇਹਨਾਂ ਦੀ, ਜਿਹੜੇ ਰਹਿ ਰਹੇ ਸੀਗੇ?
ਉਹ ਅਸੀਂ ਵੈਰੀਫਾਈ ਕਰ ਰਹੇ ਹਾਂ, ਤਾਂ ਹੀ ਉਹਨੂੰ ਬੁਲਾਇਆ ਹੈਗਾ। ਜੇ ਉਹਦੀ ਵੈਰੀਫਿਕੇਸ਼ਨ ਨਹੀਂ ਹੈ ਤੇ ਫਿਰ ਜੋ ਕਾਰਵਾਈ ਕਾਨੂੰਨ ਦੇ ਅਨੁਸਾਰ ਬਣਦੀ ਹੈ, ਉਹ ਅੱਜ ਮਤਲਬ ਕਿ ਵਿਦਇਨ ਨੋ ਟਾਈਮ ਉਹ ਅਮਲ ਚ ਲਿਆਂਦੀ ਜਾਏਗੀ।